ਅੱਜ ਸਮੂਹ ਹਿੰਦੂ ਸੰਗਠਨਾਂ ਦੀ ਬੈਠਕ ਹੋਈ ਹੈ, ਜਿਹਦੇ ਵਿੱਚ ਸਾਰੇ ਮਹਾਪੁਰਸ਼, ਜਿਹਦੇ 'ਚ ਬ੍ਰਹਮਾਨੰਦ ਗਿਰੀ ਜੀ, ਸਾਡੇ ਆਪਣਾ ਸ਼ੰਕਰਾਨੰਦ ਗਿਰੀ ਜੀ ਔਰ ਰਜੇਸ਼ ਕੇਹਰ ਜੀ, ਹਰੀਦੇਵ ਸ਼ਾਸਤਰੀ ਜੀ, ਧਰਮ ਗੁਰੂ ਜੀ ਔਰ ਸ਼ਮਾਕਾਂਤ ਪਾਂਡੇ ਜੀ, ਰਿੰਕੂ ਜੀ ਔਰ ਪੰਕਜ ਗੌੜ ਜੀ, ਤਮਾਮ ਸਾਡੇ ਜਿਹੜੇ ਨੇਤਾ ਇੱਥੇ ਦੇਖ ਰਹੇ ਹੈ, ਦਵਿੰਦਰ ਰਾਜਪੂਤ ਜੀ, ਐਡਵੋਕੇਟ ਦੇਵੀਦਾਸ ਜੀ, ਤਮਾਮ ਬੜਾ ਸਾਡੇ ਸਾਥੀ ਹੈ, ਨਾਮ ਲੈਣਾ ਥੋੜ੍ਹਾ ਔਖਾ ਹੈ ਸਾਰਿਆਂ ਦਾ। ਸਾਰੇ ਇਹਦੇ 'ਚ ਵੱਖ-ਵੱਖ ਹਿੰਦੂ ਸੰਗਠਨਾਂ ਦੇ ਨੇਤਾ ਸ਼ਾਮਲ ਹੋਏ ਨੇ ਔਰ ਸਾਰਿਆਂ ਨੇ ਹਿੰਦੂ ਸਮਾਜ ਨੂੰ ਦਰਪੇਸ਼ ਆ ਰਹੀਆਂ ਸਮੱਸਿਆਵਾਂ ਤੇ ਖੁੱਲ੍ਹਾ ਵਿਚਾਰ ਵਿਮਰਸ਼ ਕੀਤਾ ਔਰ ਕੋਈ ਮੀਟਿੰਗ ਨੂੰ ਲੁਕੋਇਆ ਨਹੀਂ ਗਿਆ। ਇਹ ਮੀਟਿੰਗ ਬੜੀ ਓਪਨ ਸੀ, ਸੋਸ਼ਲ ਮੀਡੀਆ ਤੇ ਵੀ ਪ੍ਰਸਾਰਿਤ ਹੋਈ ਹੈ, ਕਿਉਂਕਿ ਅਸੀਂ ਹਿੰਦੂ ਸਮਾਜ ਨੂੰ ਜਿਹੜੀ ਸਮੱਸਿਆਵਾਂ ਧਾਰਮਿਕ ਤੌਰ ਤੇ ਆ ਰਹੀਆਂ ਨੇ, ਧਾਰਮਿਕ ਤੌਰ ਤੇ ਜਿਹੜੀ ਬੇਅਦਬੀ ਹੋ ਰਹੀਆਂ ਤੇ ਉਸ ਤੋਂ ਸਾਰਾ ਸਮਾਜ ਪੀੜਤ ਸੀਗਾ ਔਰ ਸਭ ਨੇ ਖੁੱਲ੍ਹ ਕੇ ਵਿਚਾਰ ਦਿੱਤਾ। ਇਹਨਾਂ ਸਾਰੀਆਂ ਸਮੱਸਿਆਵਾਂ ਤੇ ਜਿਵੇਂ ਸਾਰੇ ਜਾਣੂ ਨੇ, ਪਹਿਲਾਂ ਥੋੜ੍ਹੇ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਵੀ ਸਾਰਿਆਂ ਨੇ ਸਭ ਦੇ ਵਿਚਾਰ ਦੇਖੇ। ਸ੍ਰੀ ਕਾਲੀ ਮਾਤਾ ਮੰਦਿਰ ਦੀ ਜਿਹੜੀ ਵਿਵਸਥਾ ਜਿਸ ਤਰੀਕੇ ਨਾਲ ਖਰਾਬ ਹੋਈ ਹੈ, ਪ੍ਰਸਾਦ ਮਾਫੀਆ ਨੇ ਜਿਸ ਤਰ੍ਹਾਂ ਉਸ ਪਵਿੱਤਰ ਤੀਰਥ ਸਥਾਨ ਨੂੰ ਬਦਨਾਮ ਕਰਨ ਕੀਤਾ ਹੈ ਔਰ ਜਿਸ ਤਰ੍ਹਾਂ ਸਾਡੇ ਹੋਰ ਇੱਥੇ ਇਤਿਹਾਸਿਕ ਮੰਦਿਰ ਨੇ, ਨਗਰ ਨਿਗਮ ਨੇ ਸੱਤ ਮੰਦਰਾਂ ਨੂੰ ਡੇਂਗ ਗਿਰਾਉਣ ਦਾ ਨੋਟਿਸ ਦੇ ਦਿੱਤਾ ਹੈ, ਜਦ ਕਿ ਬਹੁਤ ਸਾਰੇ ਪੀਰਾਂ ਦੀ ਮਜ਼ਾਰ ਜਿਹੜੀ ਹੈ ਨਜਾਇਜ਼ ਤੌਰ ਤੇ ਬਣੀਆਂ ਹੋਈਆਂ ਨੇ, ਉਹਨਾਂ ਕਨੀ ਉਹਨਾਂ ਦੀ ਹਿੰਮਤ ਨਹੀਂ ਪਈ ਅੱਖ ਉਠਾ ਕੇ ਦੇਖਣ ਦੀ। ਇਸ ਤਰ੍ਹਾਂ ਸਾਰੇ ਮੁੱਦਿਆਂ ਨੂੰ ਲੈ ਕੇ ਅੱਜ ਵਿਚਾਰ ਵਟਾਂਦਰਾ ਕੀਤਾ ਗਿਆ ਔਰ ਸਾਰੇ ਸਮੂਹ ਹਿੰਦੂ ਸੰਗਠਨਾਂ ਨੇ ਫੈਸਲਾ ਕੀਤਾ ਹੈ ਕਿ ਬਹਾਦਰਗੜ੍ਹ ਦੇ ਵਿੱਚ ਸ੍ਰੀ ਬਦਰੀਨਾਥ ਜੀ ਦੇ ਮੰਦਿਰ ਦੇ ਵਿੱਚ ਅਗਲੇ ਐਤਵਾਰ ਯਾਨੀ ਸਤਾਰਾਂ ਅੱਠ ਦੋ ਹਜ਼ਾਰ ਪੱਚੀ ਨੂੰ ਸ਼ਾਮ ਚਾਰ ਵਜੇ ਵੱਡੇ ਸਤਰ ਦੇ ਉੱਤੇ ਹਿੰਦੂ ਸਮਾਜ ਦੇ ਪ੍ਰਤੀਨਿਧੀ ਲੋਕਾਂ ਦੀ ਬੈਠਕ ਹੋਏਗੀ, ਜਿਹਦੇ 'ਚ ਸੈਂਕੜਿਆਂ ਦੀ ਸੰਖਿਆ 'ਚ ਹਿੰਦੂ ਸਮਾਜ ਦੇ ਪ੍ਰਤੀਨਿਧੀ ਮੰਦਰ, ਵੱਖ-ਵੱਖ ਮੰਦਰਾਂ ਦੀ ਕਮੇਟੀ, ਸੰਤ ਸਮਾਜ, ਅਖਾੜਾ ਪਰਿਸ਼ਦ ਤੋਂ ਔਰ ਵੱਖ-ਵੱਖ ਹਿੰਦੂ ਸੰਗਠਨਾਂ ਦੇ ਲੋਕ ਸ਼ਾਮਿਲ ਹੋਣਗੇ। ਜਿਹੜੇ ਵੀ ਲੋਕ ਸਾਨੂੰ ਸਾਰਿਆਂ ਨੂੰ ਦੇਖ ਰਹੇ, ਅਸੀਂ ਸਾਰਿਆਂ ਵੱਲੋਂ ਅਪੀਲ ਕਰਦੇ ਹਾਂ ਕਿ ਇਸ ਅੱਠ ਸਤਾਰਾਂ ਤਰੀਕ ਨੂੰ ਵੱਡੇ ਪੱਧਰ ਦੇ ਉੱਤੇ ਤੁਸੀਂ ਆਓ। ਵਿਅਕਤੀਗਤ ਤੌਰ ਤੇ ਵੀ ਔਰ ਸੰਗਠਨ ਦੇ ਤੌਰ ਤੇ ਵੀ ਅਸੀਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਨਿਮੰਤਰਣ ਦੇ ਰਹੇ ਹਾਂ ਕਿ ਤੁਸੀਂ ਉੱਥੇ ਪਹੁੰਚੋ ਤਾਂ ਕਿ ਇਸ ਨੂੰ ਕਾਮਯਾਬ ਕੀਤਾ ਜਾਏ। ਉਸ ਬੈਠਕ ਦੇ ਵਿੱਚ ਜਿਹੜੇ ਵੀ ਪ੍ਰਸਤਾਵ ਹਿੰਦੂ ਸਮਾਜ ਨਾਲ ਸੰਬੰਧਿਤ ਪਾਸ ਹੋਣਗੇ, ਉਹਨਾਂ ਦੇ ਆਧਾਰਿਤ ਬਹੁਤ ਬੜੀ ਸਭਾ, ਯਾਨੀ ਜਿਹਨੂੰ ਅਸੀਂ ਧਰਮ ਸਭਾ ਕਹਾਂਗੇ, ਉਹ ਬੁਲਾਈ ਜਾਏਗੀ ਔਰ ਉਸ ਤੋਂ ਬਾਅਦ ਅੰਦੋਲਨ ਦੀ ਰੂਪ ਰੇਖਾ ਦਾ ਐਲਾਨ ਕੀਤਾ ਜਾਏਗਾ। ਜੇ ਸਰਕਾਰ ਨੇ ਉਹਨਾਂ ਸਮੱਸਿਆਵਾਂ ਨੂੰ ਜਿਹੜੀ ਸਤਾਰਾਂ ਤਰੀਕ ਨੂੰ ਬੈਠਕ ਦੇ ਵਿੱਚ ਪ੍ਰਤੀਨਿਧੀ ਸਭਾ ਦੇ ਵਿੱਚ ਪਾਸ ਕੀਤਾ ਜਾਏਗਾ, ਅਗਰ ਸਰਕਾਰ ਨੇ ਉਹਦੇ ਉੱਤੇ ਗੱਲਬਾਤ ਕੀਤੀ, ਉਹਨੂੰ ਹੱਲ ਕੀਤਾ, ਤਾਂ ਫਿਰ ਹਿੰਦੂ ਸਮਾਜ ਉਹਦੇ ਉੱਤੇ ਪੁਨਰ ਵਿਚਾਰ ਕਰੇਗਾ, ਨਹੀਂ ਤਾਂ ਵੱਡੀ ਸਭਾ ਜਿਹਦੇ ਵਿੱਚ ਸੰਤ ਸਮਾਜ ਨੂੰ ਵੀ ਬੁਲਾਇਆ ਜਾਏਗਾ ਔਰ ਸ਼ਾਮਲ ਹੋਣਗੇ। ਸਾਰੇ ਸਮੱਸਿਆ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਨਗਰ ਨਿਗਮ ਪਟਿਆਲਾ ਨੂੰ ਵੀ ਅਸੀਂ ਮੰਗ ਕਰਦੇ ਹਾਂ ਕਿ ਹਿੰਦੂ ਧਾਰਮਿਕ ਸਥਾਨਾਂ ਨੂੰ ਇਸ ਤਰੀਕੇ ਦੇ ਨਾਲ ਨਾ ਘੇਰਿਆ ਜਾਏ ਔਰ ਇਸ ਤਰ੍ਹਾਂ ਦਾ ਗਿਰਾਣਾ ਹਿੰਦੂ ਸਮਾਜ ਦੀ ਧਾਰਮਿਕ ਭਾਵਨਾਵਾਂ ਦੀ ਬੇਅਦਬੀ ਹੈ, ਇਹਦੇ ਉੱਤੇ ਪੁਨਰ ਵਿਚਾਰ ਕੀਤਾ ਜਾਏ।
ਗੁਰਪ੍ਰੀਤ, ਮੇਨ ਕਿਹੜੇ ਕਿਹੜੇ ਮੁੱਦੇ ਰਹੇ ਨੇ ਅੱਜ ਦੀ ਮੀਟਿੰਗ ਦੇ ਵਿੱਚ?
ਅੱਜ ਦੀ ਮੰਦਿਰ ਦੇ ਜਿਹੜੇ ਸ੍ਰੀ ਕਾਲੀ ਮਾਤਾ ਮੰਦਿਰ 'ਚ ਪਿਛਲੇ ਸਮੇਂ ਤੋਂ ਜਿਹੜਾ ਅਸੀਂ ਮੁੱਦੇ ਚੁੱਕੇ ਸੀ, ਮੁਰੰਮਤ ਦੇ ਮੁੱਦੇ ਹੈ, ਉਹਦੇ ਸੌਂਦਰੀਕਰਨ ਦਾ ਮੁੱਦਾ ਹੈ, ਉਹਦੇ ਪ੍ਰਸਾਦ ਮਾਫੀਆ ਦਾ ਮੁੱਦਾ ਹੈ, ਰੇਹੜੀ ਫੜੀਆਂ ਦਾ ਮੁੱਦਾ ਹੈ, ਬਾਕੀ ਜਿਹੜੇ ਮੰਦਿਰ ਹੈ ਜਿਹੜੇ ਕਿ ਧਰਮ ਅਰਥ ਬੋਰਡ ਦੇ ਅੰਦਰ ਆਉਂਦੇ ਹੈ, ਉਹਨਾਂ ਦੇ ਵੀ ਸੌਂਦਰੀਕਰਨ, ਉਹਨਾਂ ਦੀ ਵਿਵਸਥਾ ਦਾ ਮੁੱਦਾ ਹੈ। ਇਸੇ ਤਰ੍ਹਾਂ ਬਾਕੀ ਜਿਹੜੇ ਮੁੱਦੇ ਜਿਹੜੇ ਅਸੀਂ ਦੱਸਿਆ ਕਿ ਕੁਝ ਮੰਦਰਾਂ ਨੂੰ ਨਗਰ ਨਿਗਮ ਪਟਿਆਲਾ ਨੇ ਨੋਟਿਸ ਜਾਰੀ ਕੀਤਾ, ਉਹਨਾਂ ਮੁੱਦਿਆਂ ਨੂੰ ਵੀ ਵਿਚਾਰਿਆ ਗਿਆ। ਇਹ ਸਾਰੇ ਮੁੱਦਿਆਂ ਨੂੰ ਲੈ ਕੇ ਵਿਚਾਰ ਵਟਾਂਦਰਾ ਹੋਇਆ ਔਰ ਇਸੇ ਨੂੰ ਲੈ ਕੇ ਸਤਾਰਾਂ ਅੱਠ ਦੋ ਹਜ਼ਾਰ ਪੱਚੀ ਦਿਨ ਐਤਵਾਰ ਸ਼ਾਮ ਚਾਰ ਵਜੇ ਸ੍ਰੀ ਬਦਰੀਨਾਥ ਜੀ ਦੇ ਮੰਦਿਰ ਦੇ ਵਿੱਚ ਇਹ ਵਿਸ਼ਾਲ ਸਭਾ ਬੁਲਾਈ ਗਈ ਹੈ।
ਗੁਰਪ੍ਰੀਤ, ਜਿਹੜੀ ਮੀਟਿੰਗ ਆ, ਇਹਦਾ ਸਿੱਟਾ ਜਿਹੜਾ ਹੈਗਾ ਪੋਜ਼ੀਟਿਵ ਨਿਕਲਿਆ ਜਾਂ ਨੈਗੇਟਿਵ ਮੀਟਿੰਗ?
ਨਹੀਂ, ਮੀਟਿੰਗ ਬੜੀ ਉਤਸ਼ਾਹਪੂਰਨ ਰਹੀ ਹੈ। ਆਏ ਕੋਈ ਲੁਕਾਉਣ ਵਾਲੀ ਗੱਲ ਨਹੀਂ, ਸੋਸ਼ਲ ਮੀਡੀਆ ਦੇ ਉੱਤੇ ਲਾਈਵ ਸੀਗੀ। ਜਿਹੜੇ ਵੀ ਇੱਥੇ ਲੋਕ ਬੈਠੇ, ਕਰਮਠ ਲੋਕ ਬੈਠੇ ਹੈ, ਗਿਣਤੀ ਦੇ ਵਿੱਚ ਚਾਹੇ ਘੱਟ ਸੀਗੇ, ਇਹ ਗਿਣਤੀ ਨੂੰ ਹੀ ਵੱਡੇ ਪੱਧਰ ਤੇ ਦਿਖਾਉਣ ਲਈ ਕਿਸੇ ਨੂੰ ਮੁਗਾਲਤਾ ਨਾ ਰਹੇ ਕਿ ਇਹ ਕੁਝ ਮੁੱਠੀ ਭਰ ਲੋਕ ਸੀਗੇ। ਇਹ ਮੁੱਠੀ ਭਰ ਲੋਕ ਹੀ ਸਤਾਰਾਂ ਅੱਠ ਦੋ ਹਜ਼ਾਰ ਪੱਚੀ ਨੂੰ ਇੱਕ ਵੱਡਾ ਇਕੱਠ ਕਰਕੇ ਜਿਸ 'ਚ ਹਿੰਦੂ ਸਮਾਜ ਦੀ ਤਾਕਤ ਦਾ ਵੀ ਪ੍ਰਦਰਸ਼ਨ ਹੋਏਗਾ। ਇਹ ਸਭ ਕੁਝ ਜਿਹੜਾ ਹੈ ਸਤਾਰਾਂ ਤਰੀਕ ਦੇ ਉੱਤੇ ਨਿਰਭਰ ਹੋਏਗਾ। ਔਰ ਅਸੀਂ ਅੱਜ ਬੜੀ ਹਲੀਮੀ ਨਾਲ ਨਗਰ ਨਿਗਮ ਪਟਿਆਲਾ ਨੂੰ ਵੀ ਬੇਨਤੀ ਕੀਤੀ ਹੈ, ਉਹਨਾਂ ਦੇ ਮੇਅਰ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ, ਇਹ ਜਿਹੜਾ ਨੋਟਿਸ ਜਾਰੀ ਕੀਤਾ ਗਿਆ ਤੇ ਤੇ ਦੁਬਾਰਾ ਪੁਨਰ ਵਿਚਾਰ ਕੀਤਾ ਜਾਏ। ਜਦੋਂ ਤੁਸੀਂ ਪੀਰਾਂ ਦੀ ਮਜ਼ਾਰ ਕੰਨੀ ਨਹੀਂ ਜਾ ਸਕਦੇ, ਦੂਸਰੇ ਨਜਾਇਜ਼ ਧਾਰਮਿਕ ਸਥਾਨਾਂ ਦੇ ਕਬਜ਼ਿਆਂ ਦੇ ਉੱਤੇ ਨਹੀਂ ਜਾ ਸਕਦੇ, ਤੇ ਸਨਾਤਨ ਧਰਮ ਦੇ ਮੰਦਰਾਂ ਦੇ ਕਬਜ਼ਿਆਂ ਦੇ ਬਾਰੇ 'ਚ ਇਸ ਤਰ੍ਹਾਂ ਦਾ ਵਿਵਹਾਰ ਕਰਨਾ ਬਿਲਕੁਲ ਠੀਕ ਨਹੀਂ ਹੈ। ਇਸ ਤੇ ਦੁਬਾਰਾ ਪੁਨਰ ਵਿਚਾਰ ਕੀਤਾ ਜਾਏ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ ਹਿੰਦੂ ਸਮਾਜ ਨੂੰ?
ਹਿੰਦੂ ਸਮਾਜ ਨੂੰ ਮੇਰੀ ਬੇਨਤੀ ਹੈ ਕਿ ਇਸ ਤਰ੍ਹਾਂ ਚੁੱਪਚਾਪ ਮੂਕ ਦਰਸ਼ਕ ਨਾ ਬਣਿਆ ਜਾਏ, ਆਪਣੇ ਸਾਰੇ ਮਤਭੇਦਾਂ ਨੂੰ ਸਮਾਪਤ ਕਰਕੇ ਆਪਣੇ ਆਪ ਨੂੰ ਇੱਕ ਦੂਜੇ ਨਾਲ ਜੋੜ ਕੇ ਆਪਣੀ ਤਾਕਤ ਨੂੰ ਵਧਾਇਆ ਜਾਏ, ਤਾਂ ਕਿ ਕੋਈ ਵੀ ਐਰਾ ਗੈਰਾ ਵਿਅਕਤੀ ਹਿੰਦੂ ਸਮਾਜ ਨੂੰ ਕਮਜ਼ੋਰ ਸਮਝ ਕੇ ਉਹਦੇ ਉੱਤੇ ਹਮਲਾ ਨਾ ਕਰੇ ਔਰ ਉਹਨੂੰ ਅਹਿਸਾਸ ਰਹੇ ਕਿ ਸਾਡੇ ਕਿਸੇ ਵੀ ਹਿੰਦੂ ਭਰਾ ਨਾਲ ਕੋਈ ਧੱਕਾ ਕਰੇਗਾ ਤਾਂ ਅਸੀਂ ਸਾਰੇ ਇਕਮੁੱਠ ਹੋਵਾਂਗੇ। ਜਿਹੜੇ ਵਿਅਕਤੀ ਆਪਣੇ ਆਪ ਨੂੰ ਅਲੱਗ ਰੱਖਣਗੇ, ਉਹ ਫਿਰ ਆਉਣ ਵਾਲੇ ਕੱਲ੍ਹ ਦੇ ਨਤੀਜੇ ਲਈ ਖੁਦ ਜ਼ਿੰਮੇਵਾਰ ਹੋਣਗੇ।